ਵਿੱਚ।
ਹੂੰ।
ਤੁਹਾਡੇ ਜੀਓ ਯਾਦ ਹੈ? ਜੀਓ ਜਦੋਂ ਆਇਆ ਆਇਆ ਸੀਗਾ, ਜਮਾਂ ਫ੍ਰੀ ਵੰਡਤਾ ਸੀਗਾ ਤੇ ਲੋਕਾਂ ਨੇ ਇੰਟਰਨੈਟ ਐ ਵਰਤਿਆ, ਇੰਨਾ ਵਰਤਿਆ ਵੀ ਉਦੋਂ ਬਾਅਦ ਫਿਰ ਅਗਲੇ ਕਹਿੰਦੇ ਸੱਤ ਸੌ ਨੜਿਨਵੇਂ ਦਿਓ ਤਾਂ ਚੱਲੂਗਾ, ਆਦਤ ਪੈ ਗਈ।
ਬਿਲਕੁਲ, ਫ੍ਰੀ ਵੰਡੇ ਜਦੋਂ। ਹੂੰ। ਹੂੰ।
ਇਹਦੇ 'ਚ ਨਾ ਇੱਕ ਗੱਲ ਪੁਰਾਣੇ ਸਮਿਆਂ ਦੀ ਅਕਸਰ ਕੋਟ ਹੁੰਦੀ ਹੈ ਭਗਤਾ ਜੀ, ਇੱਕ ਕਹਾਣੀ ਸੌਖੇ ਤਰੀਕੇ ਨਾਲ ਜੇ ਸਮਝਾਇਆ ਜਾਵੇ ਤਾਂ।
ਜੀ।
ਜਿਹੜੇ ਪੁਰਾਣੇ ਸਮਿਆਂ 'ਚ ਰਾਜੇ ਹੁੰਦੇ ਸੀਗੇ, ਉਹ ਖਾਣ ਪੀਣ ਦਾ ਮੁੱਲ ਵੀ ਉਹ ਤੈਅ ਕਰਦੇ ਸੀ ਵੀ ਸਮਾਜ 'ਚ ਜੇ ਜਿਵੇਂ ਢਾਬਾ ਚੱਲੀ ਜਾਂਦਾ ਤਾਂ ਰੋਟੀ ਦਾ ਮੁੱਲ ਕਿੰਨਾ ਹੈ, ਵੀ ਉਹ ਉਦੋਂ ਵਧਾ ਨਹੀਂ ਸਕਦੇ ਸੀ ਤੁਸੀਂ ਜਿੰਨਾ ਰਾਜਾ ਤੈਅ ਕਰ ਦਿੰਦਾ ਸੀ।
ਹੂੰ ਜੀ। ਹੂੰ। ਜੀ। ਹੂੰ।
ਰੋਟੀ ਦਾ ਮੁੱਲ ਪੰਜ ਰੁਪਈਏ ਸੀਗਾ ਕਿਸੇ ਜਗ੍ਹਾ ਤੇ, ਤੇ ਰੋਟੀ ਪੰਜ ਰੁਪਏ ਦੀ ਉਸ ਜਗ੍ਹਾ ਤੇ ਵਿਕਦੀ ਸੀ।
ਜੀ। ਹੂੰ।
ਜਿਹੜਾ ਢਾਬਾ ਦਾ ਮਾਲਕ ਸੀ ਉਹਨੇ ਕਿਹਾ ਵੀ ਰੋਟੀ ਦਾ ਮੁੱਲ ਵਧਾਈਏ, ਵੀ ਹੁਣ ਸਵਾਦ ਜਿਹਾ ਨਹੀਂ ਆ ਰਿਹਾ, ਪੜਤਾ ਨਹੀਂ ਖਾਂਦਾ।
ਜੀ। ਜੀ।
ਉਹ ਮਨ 'ਚ ਸੋਚਦਾ ਵੀ ਇਹਦਾ ਮੁੱਲ ਜਿਹੜਾ ਉਹ ਦਸ ਰੁਪਈਏ ਕਰ ਦਿੰਨੇ ਆ,
ਜੀ।
ਪਰ ਉਹ ਰਾਜੇ ਤੋਂ ਪੁੱਛਣਾ ਪੈਣਾ ਸੀਗਾ।
ਹੂੰ।
ਉਹ ਰਾਜੇ ਕੋਲੇ ਜਾਂਦਾ, ਕਹਿੰਦਾ ਵੀ ਰਾਜਾ ਜੀ, ਕਹਿੰਦਾ ਦੱਸੋ ਜੀ ਕਿਵੇਂ ਆਏ ਹੋ? ਕਹਿੰਦਾ ਵੀ ਰੋਟੀ ਪੰਜ ਰੁਪਈਏ ਦੀ ਵੇਚਦੇ ਆ ਤੇ ਮੁਨਾਫਾ ਘੱਟ ਹੈ, ਮੈਂ ਰੋਟੀ ਦਾ ਮੁੱਲ ਵਧਾਉਣਾ।
ਹੂੰ।
ਰਾਜਾ ਕਹਿੰਦਾ ਕਿੰਨਾ ਕਰਨਾ ਹੈ? ਕਹਿੰਦਾ ਵੀ ਡਬਲ ਕਰ ਦਿਓ।
ਜੀ।
ਰਾਜਾ ਕਹਿੰਦਾ ਕਿੰਨਾ? ਕਹਿੰਦਾ ਦਸ ਰੁਪਏ ਕਰ ਦਈਏ ਜੀ। ਉਹ ਕਹਿੰਦਾ ਅੱਛਾ। ਥੋੜੀ ਦੇਰ ਸੋਚਦਾ ਰਾਜਾ, ਕਹਿੰਦਾ ਰੋਟੀ ਦਾ ਮੁੱਲ ਤੀਹ ਰੁਪਈਏ ਕਰ ਦੇ।
ਰਾਜਾ ਕਹਿ ਦਿੰਦਾ।
ਰਾਜਾ ਕਹਿ ਦਿੰਦਾ, ਤਰਥੱਲੀ ਮੱਚ ਜਾਂਦੀ ਹੈ।
ਹਾਂ। ਹੂੰ।
ਢਾਬੇ ਵਾਲਾ ਕਹਿੰਦਾ ਮਹਾਰਾਜ ਮਾਈ ਬਾਪ, ਪੰਜ ਵਾਲੀ ਰੋਟੀ ਤੀਹ ਦੀ ਕਿਵੇਂ ਹੋ ਜੂਗੀ?
ਇਹ ਤਾਂ ਜ਼ਿਆਦਾ। ਹੂੰ।
ਹਾਹਾਕਾਰ ਮੱਚ ਜੂਗੀ, ਰੋਟੀ ਖਾਣਗੇ ਕਿੱਥੋਂ ਲੋਕ?
ਜੀ। ਹੂੰ।
ਉਹ ਕਹਿੰਦਾ ਇਹ ਮੇਰਾ ਹੁਕਮ ਹੈ, ਤੂੰ ਕਰ ਤਾਂ ਸਹੀ, ਤੈਨੂੰ ਮੁਨਾਫਾ ਕਿੰਨਾ ਚਾਹੀਦਾ?
ਦੇਖਦੇ ਹਾਂ। ਹੂੰ।
ਉਹ ਕਹਿੰਦਾ ਜੀ ਮੈਂ ਤਾਂ ਦਸਾਂ ਦੀ ਵੇਚ ਕੇ ਰਾਜੀ ਹਾਂ, ਮੈਂ ਤਾਂ ਪੰਜਾਂ ਵਾਲੀ ਦਸਾਂ ਦੀ ਵੇਚਣੀ ਹੈ, ਮੈਨੂੰ ਪੰਜ ਰੁਪਈਏ ਮੁਨਾਫਾ ਹੋ ਜਾਊਗਾ।
ਹੂੰ।
ਤੀਹ ਦੀ। ਉਹ ਕਹਿੰਦਾ ਮੈਂ ਤੈਨੂੰ ਕਹਤਾ ਤੂੰ ਤੀਹ ਦੀ ਕਰ ਦੇ ਕੱਲ ਤੋਂ।
ਜੀ।
ਰੋਟੀ ਅਗਲੇ ਦਿਨ ਤੋਂ ਜੀ ਬੋਰਡ ਲੱਗ ਜਾਂਦਾ, ਤੀਹ ਰੁਪਈਆਂ ਦੀ ਹੋ ਜਾਂਦੀ ਹੈ।
ਰਾਜ ਤਰਥੱਲੀ ਮੱਚ ਜਾਂਦੀ ਹੈ।
ਪੂਰੇ ਰਾਤ 'ਚ ਲੋਕ ਕੰਧਾਂ 'ਚ ਵੱਜਦੇ ਆ, ਰੌਲਾ ਪੈ ਜਾਂਦਾ ਵੀ ਪੰਜ ਰੁਪਈਏ ਦੀ ਖਾਣੀ ਔਖੀ ਸੀ, ਤੀਹ ਰੁਪਈਏ ਦੀ ਰੋਟੀ ਕਿਵੇਂ ਖਾਵਾਂਗੇ?
ਹਾਂ। ਜੀ।
ਹੁਣ ਤੁਹਾਡੇ ਦਿਮਾਗ 'ਚ ਪੈਟਰੋਲ ਤੇ ਡੀਜ਼ਲ ਚੱਲ ਰਿਹਾ ਹੋਣਾ, ਤੀਹ ਰੁਪਈਏ ਦੀ ਰੋਟੀ ਕਿੱਥੋਂ ਖਾਵਾਂਗੇ?
ਡੀਜ਼ਲ ਵਾਲਾ ਆ ਗਿਆ, ਬਿਲਕੁਲ ਜੀ। ਹੂੰ।
ਉਹ ਸਾਰੇ ਲੋਕ ਇਕੱਠੇ ਹੁੰਦੇ, ਉਹ ਕਹਿੰਦੇ ਕੀ ਕਰੀਏ? ਕਹਿੰਦੇ ਵੀ ਰਾਜੇ ਕੋਲੇ ਚੱਲਦੇ ਆ, ਵੀ ਰਾਜਾ ਸਾਡੀ ਸੁਣੂਗਾ, ਬਈ ਸਾਡਾ ਰਾਜਾ ਹੈ।
ਹੂੰ। ਜੀ।
ਢਾਬੇ ਵਾਲੇ ਦੀ ਕੀ ਹਿੰਮਤ ਵੀ ਉਹ ਪੰਜ ਵਾਲੀ ਰੋਟੀ ਤੀਹ ਦੀ ਵੇਚਦੇ।
ਹੂੰ।
ਰਾਜੇ ਕੋਲੇ ਇਕੱਠੇ ਹੋ ਕੇ ਜਾਂਦੇ ਆ। ਰਾਜਾ ਤਿਲਮਿਲਾ ਉੱਠਦਾ ਗੁੱਸੇ 'ਚ, ਪੂਰਾ ਗਰਮ ਹੋ ਜਾਂਦਾ, ਲਾਲ ਰੱਤਾ ਚਿਹਰਾ।
ਜੀ। ਹੂੰ।
ਢਾਬੇ ਵਾਲੇ ਦੀ ਇੰਨੀ ਜੁਰਤ, ਪੰਜ ਵਾਲੀ ਰੋਟੀ ਤੀਹ ਦੀ ਕਰਤੀ, ਬੁਲਾਇਆ ਜਾਵੇ ਢਾਬੇ ਵਾਲੇ ਨੂੰ।
ਹੂੰ। ਹਾਂ। ਜੀ।
ਉਹ ਲੋਕ ਬੜੇ ਖੁਸ਼ ਹੁੰਦੇ ਆ ਵੀ ਸਾਡੀ ਸੁਣਵਾਈ ਹੈ ਯਾਰ ਇਸ ਰਾਜ 'ਚ, ਸਾਡਾ ਰਾਜਾ ਹੈ।
ਹਾਂ।
ਰਾਜਾ ਇੱਕ ਪਾਸੇ ਉਹਨਾਂ ਨੂੰ ਬਹਾ ਦਿੰਦਾ ਤੇ ਦੂਜੇ ਪਾਸੇ ਢਾਬੇ ਵਾਲੇ ਨੂੰ ਬਹਾ ਦਿੰਦਾ।
ਦੂਜੇ ਵਾਰ ਢਾਬੇ ਵਾਲੇ ਨੂੰ। ਹਾਂ।
ਕਹਿੰਦਾ ਹਾਂ ਬਈ, ਤੇਰੀ ਜੁਰਤ ਕਿਵੇਂ ਹੋਈ ਤੂੰ ਪੰਜ ਵਾਲੀ ਰੋਟੀ ਤੀਹ ਦੀ ਕੀਤੀ?
ਕੀ? ਹੂੰ।
ਕਹਿੰਦਾ ਜਨਾਬ ਕਣਕ ਮਹਿੰਗੀ ਹੋ ਗਈ, ਲੇਬਰ ਮਹਿੰਗੀ ਹੈ, ਬਣਾਉਣਾ ਭਾਂਡੇ ਟੀਂਡੇ ਵੀ ਲਿਆਉਣੇ ਹੈ, ਬਾਕੀ ਖਰਚੇ ਵੀ ਹੈ, ਤੰਦੂਰ 'ਚ ਕੋਲਾ ਵੀ ਪਾਣਾ ਹੈ, ਮੈਨੂੰ ਕੁਝ ਬਚਦਾ ਨਹੀਂ, ਮੈਂ ਵਧਾਉਣਾ ਸੀ।
ਜੀ। ਹੂੰ। ਹੂੰ। ਜੀ।
ਕਹਿੰਦਾ ਵਧਾਉਣ ਦਾ ਮਤਲਬ ਇਹ ਥੋੜੀ ਹੈ ਵੀ ਪੰਜ ਵਾਲੀ ਤੀਹ ਦੀ ਕਰ ਦੇਗਾ।
ਹੂੰ।
ਕਹਿੰਦਾ ਜੀ ਜੋ ਰਾਜੇ ਦਾ ਹੁਕਮ ਹੈ ਰਾਜਾ ਦੱਸ।
ਉਹ ਦੱਸ ਦਿਓ, ਉਨੀ ਕਰ ਲਾਂਗੇ।
ਰਾਜਾ ਕਹਿੰਦਾ ਤੀਹ ਰੁਪਈਏ ਤੂੰ ਰੇਟ ਕਰਤਾ, ਪੰਜਾਹ ਪਰਸੈਂਟ ਜਨਤਾ ਨੂੰ ਇਹਦੇ 'ਚ ਮੁਨਾਫਾ ਦਿੱਤਾ ਜਾਵੇ,
ਹਾਂ। ਕੱਢ। <laughs>
ਘਟਾ ਦਿਓ ਸਵੇਰ ਤੋਂ, ਸਬਸਿਡੀ ਦੇ ਦਿਓ।
ਹਾਂ। ਜੀ।
ਸਵੇਰ ਤੋਂ ਰੋਟੀ ਕਿੰਨੇ ਦੀ ਹੋ ਗਈ?
ਪੰਦਰਾਂ ਦੀ।
ਪੰਦਰਾਂ ਰੁਪਏ ਦੀ ਹੋ ਗਈ।
ਲੋਕ ਕਹਿੰਦੇ ਠੀਕ ਹੈ ਜੀ।
ਜਕਾਰੇ ਲੱਗੇ ਉੱਥੇ, ਨਾਰੇ ਲੱਗੇ ਰਾਜੇ ਦੇ ਨਾਂ ਦੇ ਕਿ ਰਾਜੇ ਨੇ ਸਿੱਧਾ ਪੰਜਾਹ ਪਰਸੈਂਟ ਰੇਟ ਘਟਾਤੇ ਤੇ ਰੋਟੀ ਉਦੋਂ ਬਾਅਦ
ਹੂੰ। ਉਹ ਦਸਾਂ ਦੋ ਦਸਾਂ ਦੀ ਕਹਿੰਦਾ ਸੀ, ਪੰਦਰਾਂ ਦੀ ਹੋ ਗਈ।
ਪੰਦਰਾਂ ਦੀ ਵਿਕਣ ਲੱਗ ਗਈ।
ਜੀ।
ਸ਼ਾਮ ਪੈ ਗਈ, ਲੋਕ ਘਰੋਂ ਘਰੀ ਚਲੇ ਗਏ।
ਹੂੰ।
ਦੋ ਚਾਰ ਦਿਨ ਪੰਜ ਦਿਨ ਲੰਘੇ।
ਹੂੰ।
ਰਾਜਾ ਜੀ ਨੇ ਫਿਰ ਸੱਦ ਲਿਆ, ਢਾਬੇ ਵਾਲੇ ਨੂੰ ਸੱਦਿਆ ਜਾਵੇ।
ਹੂੰ।
ਢਾਬੇ ਵਾਲਾ ਆ ਗਿਆ, ਬੈਠਾ ਥੱਲੇ, ਜੀ ਮਹਾਰਾਜ ਕੀ ਹੁਕਮ ਹੈ?
ਹੂੰ।
ਉਹ ਕਹਿੰਦਾ ਵੀ ਤੈਨੂੰ ਕਿੰਨੇ ਦੀ ਚਾਹੀਦੀ ਸੀ?
ਹੂੰ।
ਕਹਿੰਦਾ ਜੀ ਮੈਂ ਤਾਂ ਦਸਾਂ ਦੀ ਵੇਚ ਕੇ ਰਾਜੀ ਸੀ। ਹਰੇਕ ਰੋਟੀ ਤੇ ਪੰਜ ਰੁਪਏ ਉਤਲਾਏ ਰਾਜਾ ਜੀ ਦੇ ਦਰਬਾਰ 'ਚ ਪਹੁੰਚਦੇ ਕਰ ਦਿਓ।
ਇੱਧਰ। ਹਾਂ।
ਕਹਿੰਦਾ ਜੀ ਸਤ ਵਚਨ ਜੋ ਹੁਕਮ ਹੈ।
ਜੀ।
ਤੇ ਅਗਲੇ ਦਿਨ ਤੋਂ ਦਸ ਰੁਪਏ ਢਾਬੇ ਵਾਲੇ ਦੇ, ਪੰਜ ਰਾਜੇ ਕੋਲੇ।
ਪੰਜ ਸੌ ਇੱਧਰ ਗਏ ਰਾਜੇ ਕੋਲੇ। ਹੂੰ।
ਜਨਤਾ ਵੀ ਖੁਸ਼, ਢਾਬਾ ਵੀ ਖੁਸ਼, ਰਾਜਾ ਵੀ ਖੁਸ਼, ਤੇ ਰਾਜੇ ਦੇ ਨਾਂ ਦੇ ਨਾਅਰੇ ਵੀ ਲੱਗੇ ਕਿ ਅਸੀਂ ਐਸੇ ਰਾਜ 'ਚ ਰਹਿੰਦੇ ਹਾਂ ਜਿੱਥੇ ਅਸੀਂ ਗਏ ਇਕੱਠੇ ਹੋ ਕੇ ਤੇ ਪੰਜਾਂ ਮਿੰਟਾਂ 'ਚ ਸਾਡੀ ਸੁਣਵਾਈ ਹੋਈ ਤੇ ਸਾਡੇ ਰਾਜੇ ਨੇ ਕੋਈ ਇੱਕ ਰੁਪਈਆ ਦੋ ਰੁਪਈਏ ਨਹੀਂ, ਪੰਦਰਾਂ ਰੁਪਈਏ ਸਿੱਧਾ ਰੇਟ ਘਟਾਤਾ ਤੇ ਸਾਨੂੰ ਪੰਜਾਹ ਪਰਸੈਂਟ ਫਾਇਦਾ ਦੇ ਕੇ।
ਰਾਜਾ ਵੀ ਖੁਸ਼। ਹੂੰ। ਹੂੰ। ਰਾਜੇ ਨੇ ਸੁਣ ਲਈ। ਹੂੰ। ਸਿੱਧਾ। ਹੂੰ।
ਇਹੋ ਜਿਹਾ ਰਾਜਾ ਸਾਨੂੰ ਕਿਤੇ ਲੱਭਣਾ ਤੇ ਹੁਣ ਵਾਲਾ ਇਹੋ ਜਿਹਾ ਰਾਜਾ ਕਿਤੇ ਸਾਨੂੰ ਲੱਭਣਾ?
ਹੂੰ। ਇਹੋ ਜਿਹਾ <laughs> ਕਿਆ ਬਾਤ।
ਜਦੋਂ ਕਾਂਗਰਸ ਦੀ ਸਰਕਾਰ ਸੀ,
ਕਿੱਡੇ ਕਿੱਡੇ ਸੌਖੇ ਢੰਗ ਨਾਲ ਬੜੀ ਛੋਟੀ ਕਹਾਣੀ ਦੇ ਰਾਹੀਂ ਕਿੱਡੀ ਵੱਡੀ ਗੱਲ ਸਮਝਾਤੀ।
ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਪੈਟਰੋਲ ਡੀਜ਼ਲ ਜਦੋਂ ਚਾਲੀ ਪੰਤਾਲੀ ਰੁਪਈਏ ਨੂੰ ਵਿਕਦਾ ਸੀ, ਉਹ ਸੱਠ ਪੈਂਹਠ ਨੂੰ ਹੋਇਆ, ਹੌਲੀ ਹੌਲੀ ਪਚਵੰਜਾ ਸੱਠ ਦੇ ਨੇੜੇ ਲੱਗਿਆ।
ਹਾਂ। ਜੀ। ਹਾਂ।
ਦੇਸ਼ 'ਚ ਤਰਥੱਲੀ ਮਚ ਗਈ।
ਹੂੰ।
ਕਹਿੰਦੇ ਸਰਕਾਰ ਹਟਾ ਦਿਓ, ਨਵਾਂ ਰਾਜਾ ਲਿਆਨੇ ਆ।
ਜੀ।
ਨਵੇਂ ਰਾਜਾ ਸਾਹਿਬ ਆ ਗਏ ਚੌਦਾਂ 'ਚ, ਮੋਦੀ ਸਾਹਿਬ ਆ, ਫੇਰ ਸ਼ਾਇਦ ਹੁਣ ਫੇਰ ਆ ਜਾਣ।
ਹੂੰ। ਜੀ। ਹੂੰ।
ਪੈਟਰੋਲ ਸੌ ਨੂੰ ਹੱਥ ਪਵਾਤਾ। ਫਿਰ ਇੱਕ ਦਿਨ ਆਏ ਕਿ ਬਾਰਾਂ ਬਾਰਾਂ ਰੁਪਈਏ ਰੇਟ ਘਟਾ ਦਿੱਤਾ ਗਿਆ।
ਘਟ ਗਿਆ। ਜੀ।
ਲੋਕ ਖੁਸ਼ ਵੀ ਕਿਆ ਰਾਜਾ ਆਇਆ, ਬਾਰਾਂ ਰੁਪਈਏ ਪੈਟਰੋਲ ਡੀਜ਼ਲ ਤੇ ਘਟਾਤੇ, ਅਸੀਂ ਅਠਾਸੀ ਰੁਪਈਏ 'ਚ ਹੁਣ ਖਰੀਦ ਰਹੇ ਹਾਂ।
ਕਿਆ ਬਾਤ ਹੈ। ਹੂੰ।
ਇਹ ਭੁੱਲ ਗਏ ਵੀ ਪਿਛਲੇ ਰਾਜ 'ਚ ਤੁਹਾਨੂੰ ਪੰਤਾਲੀਆਂ 'ਚ ਮਿਲਦਾ ਸੀ, ਹੁਣ ਅਠਾਸੀ 'ਚ ਖਰੀਦਦੇ ਹੋ।
ਪੰਤਾਲੀ ਹਜ਼ਾਰ ਸੀ। ਜੀ।
ਉਹ ਪੰਤਾਲੀ ਮੈਟਰ ਨਹੀਂ ਕਰਦਾ, ਹੁਣ ਵਾਲੇ ਬਾਰਾਂ ਘਟੇ 'ਚ ਲੋਕ ਤਾੜੀਆਂ ਮਾਰ ਰਹੇ ਹੈ।
ਜੀ।
ਤੁਸੀਂ ਸਵਾਲ ਤੁਹਾਡਾ ਇਹ ਸੀ ਵੀ ਜਦੋਂ ਕਾਰਪੋਰੇਟ ਸਰਕਾਰਾਂ ਨਾਲ ਹੱਥ ਮਿਲਾਉਂਦਾ ਫਿਰ ਦਸਾਂ ਪੰਜਾਂ ਵਾਲੀ ਰੋਟੀ ਤੀਹਾਂ ਦੀ ਹੋ ਕੇ ਪੰਦਰਾਂ 'ਚ ਵਿਕਦੀ ਹੈ।
ਤਾਂ ਕੀ ਬਣਦਾ? ਕਿਆ ਬਾਤ ਹੈ।